ਅਕਾਲ। ਖੂਹ ਖਾਲੀ ਕਰਕੇ, ਉਹੀ ਗੱਲ ਕੀਤੀ ਹੈ ਛੀਨਾ ਸਾਹਿਬ ਨੇ, ਖੂਹ ਖਾਲੀ ਕਰਕੇ ਤੁਰੇ ਹਾਂ ਦੂਜੇ ਪੱਤਣ ਵੱਲ ਨੂੰ ਵੇ। ਖੂਹ ਖਾਲੀ ਕਰਕੇ ਤੁਰੇ ਹਾਂ ਦੂਜੇ ਪੱਤਣ ਵੱਲ ਨੂੰ ਵੇ। ਜਦੋਂ ਖੂਹ ਬੰਦ ਹੋ ਗਏ, ਸਮਰਸੀਬਲ ਚੱਲੀ ਆ, ਉਹ ਮੇਰੇ ਵਰਗੇ ਨੇ ਸੁੱਚ ਨੱਪ ਕੇ ਜਦੋਂ ਬਿੱਲੀ ਦੀ ਪੂਛ ਵਰਗੀ ਧਾਰ ਮਾਰੀ ਤਾਂ ਬੜਾ ਮਾਣ ਜਿਹਾ ਪ੍ਰਾਊਡਲੀ ਫੀਲ ਕੀਤਾ ਵੀ ਆਹ ਨਜ਼ਾਰਾ ਹੀ ਆ ਗਿਆ। ਅਸੀਂ ਤਾਂ ਨਲਕੇ ਨੇ ਟੱਕਰਾਂ ਮਾਰਦੇ ਰਹੇ ਤੇ ਪਤਾ ਹੁਣ ਆਉਣ ਵਾਲੇ 5 ਸਾਲਾਂ ਨੂੰ ਲੱਗੂਗਾ ਵੀ ਉਹ ਨਜ਼ਾਰੇ ਨੇ ਤੁਹਾਨੂੰ ਕਿੱਥੇ ਲਿਆ ਕੇ ਖੜ੍ਹਾ ਕਰਤਾ। ਤੇ ਉਹ ਬੋਤਲ 'ਚ ਆ ਗਿਆ ਤੇ ਬੋਤਲ ਤੋਂ ਤੁਹਾਨੂੰ ਤੁਪਕਾ ਤੁਪਕਾ ਰਹਿ ਜਾਣਾ। ਖੂਹ ਖਾਲੀ ਕਰਕੇ ਤੁਰੇ ਹਾਂ ਦੂਜੇ ਪੱਤਣ ਵੱਲ ਨੂੰ ਵੇ, ਸੁੱਕ ਜਾਊਗਾ ਅੰਮ੍ਰਿਤ ਸੋਮਾ, ਕੁਝ ਨਹੀਂ ਬਚਣਾ, ਕੁਝ ਨਹੀਂ ਬਚਣਾ ਕੱਲ੍ਹ ਨੂੰ ਵੇ। ਮਾਂ ਦੀ ਛਾਤੀ ਛਲਣੀ ਕਰਕੇ, ਮਾਂ ਦੀ ਛਾਤੀ ਛਲਣੀ ਕਰਕੇ, ਥਾਂ ਥਾਂ ਤੋਂ ਨਾ ਭੰਨ ਵੇ, ਸ਼ੁਰੂ ਘਰ ਤੋਂ ਕਰੀਏ ਪਾਣੀ ਵਾਲੀ ਜੰਗ ਵੇ, ਸ਼ੁਰੂ ਘਰ ਤੋਂ ਕਰੀਏ। ਕਦ ਤੱਕ ਮੱਛੀ ਮੋਟਰ ਸਿੰਜੂ? 2.5 ਸਾਲ, 5 ਤੋਂ 7 ਸਾਲ। ਕਦ ਤੱਕ ਮੱਛੀ ਮੋਟਰ ਸਿੰਜੂ ਝੋਨੇ ਵਰਗੀਆਂ ਫਸਲਾਂ ਨੂੰ, ਦੱਸੋ ਕੀ ਜਵਾਬ ਦਿਆਂਗੇ ਆਉਣ ਵਾਲੀਆਂ ਨਸਲਾਂ ਨੂੰ? ਕਦ ਤੱਕ ਮੱਛੀ ਮੋਟਰ ਸਿੰਜੂ ਝੋਨੇ ਵਰਗੀਆਂ ਫਸਲਾਂ ਨੂੰ, ਦੱਸੋ ਕੀ ਜਵਾਬ ਦਿਆਂਗੇ ਆਉਣ ਵਾਲੀਆਂ ਨਸਲਾਂ ਨੂੰ? ਝੋਨਾ ਲਾਉਣਾ, ਜੇ ਝੋਨਾ ਲਾਉਣਾ, ਸਾਉਣ ਮਹੀਨੇ ਦਾ ਕੋਈ ਦਿਨ ਲੈ ਬੰਨ੍ਹ ਵੇ, ਸ਼ੁਰੂ ਘਰ ਤੋਂ ਕਰੀਏ ਪਾਣੀ ਵਾਲੀ, ਪਾਣੀ ਵਾਲੀ, ਪਾਣੀ ਵਾਲੀ ਜੰਗ ਵੇ, ਸ਼ੁਰੂ ਘਰ ਤੋਂ ਕਰੀਏ। ਫੁੱਲ, ਬੂਟੇ, ਰੁੱਖ, ਪੁੱਤਰ, ਧੀਆਂ। ਫੁੱਲ, ਬੂਟੇ, ਰੁੱਖ, ਪੁੱਤਰ, ਧੀਆਂ ਹਨ ਧਰਤੀ ਦੇ ਸਹਾਰੇ ਵੇ, ਮੂੰਗਫਲੀ ਤੇ ਜਵਾਰ ਬਾਜਰਾ, ਅਰਹਰ ਸਣੇ ਗਵਾਰੇ ਵੇ। ਮਾਂਹ, ਮੂੰਗੀ ਤੇ ਮੋਠ ਕਰਦੀਆਂ, ਮਾਂਹ, ਮੂੰਗੀ ਤੇ ਮੋਠ ਕਰਦੀਆਂ, ਇਹ ਰੇਤਲੀ ਪੈਲੀ 'ਚ ਵੀ ਹੋ ਜਾਂਦੀਆਂ। ਮਾਂਹ, ਮੂੰਗੀ ਤੇ ਮੋਠ ਕਰਦੀਆਂ, ਘੱਟ ਪਾਣੀ ਦੀ ਮੰਗ ਵੇ, ਸ਼ੁਰੂ ਘਰ ਤੋਂ ਕਰੀਏ ਪਾਣੀ ਵਾਲੀ ਜੰਗ ਵੇ, ਸ਼ੁਰੂ ਘਰ ਤੋਂ ਕਰੀਏ। ਸਦਕੇ ਜਾਈਏ ਕੁਦਰਤ ਦੇ, ਸਦਕੇ ਜਾਈਏ ਕੁਦਰਤ ਦੇ, ਜਿਸ ਪੈਦਾ ਕੀਤਾ ਪ੍ਰਾਣੀ ਨੂੰ। ਰੁੱਖ ਬਿਨਾਂ, ਰੁੱਖਾਂ ਬਿਨਾਂ ਜੀਵਨ ਸੰਭਵ ਨਹੀਂ, ਸੰਜਮ ਨਾਲ ਵਰਤੋ ਪਾਣੀ ਨੂੰ। ਸਾਹ ਲੈਣ ਬਿਨਾਂ ਜਿਉਂਦੇ ਰਹਿ ਸਕਦੇ ਹੋ?
40 ਲੱਖ ਵਾਲੀ ਕਾਰ ਬਿਨਾਂ ਤਾਂ ਮੈਂ ਜਿਉਂਦਾ ਰਹਿ ਸਕਦਾ, ਪਰ ਸਾਹ ਲੈਣ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਸਦਕੇ ਜਾਈਏ ਕੁਦਰਤ ਦੇ, ਜਿਸ ਪੈਦਾ ਕੀਤਾ ਪ੍ਰਾਣੀ ਨੂੰ, ਰੁੱਖਾਂ ਬਿਨਾਂ ਸੰਭਵ ਨਹੀਂ, ਸੰਜਮ ਨਾਲ ਵਰਤੋ ਪਾਣੀ ਨੂੰ। ਆ ਤਕੜਾ ਹੋ ਕੇ ਲੜ ਸ਼ੀਨਾ, ਆ ਤਕੜਾ ਹੋ ਕੇ ਲੜ ਸ਼ੀਨਾ, ਅਸੀਂ ਸਾਰੇ ਤੇਰੇ ਸੰਗ ਵੇ। ਸ਼ੁਰੂ ਘਰ ਤੋਂ ਕਰੀਏ ਪਾਣੀ ਵਾਲੀ, ਪਾਣੀ ਵਾਲੀ, ਪਾਣੀ ਵਾਲੀ ਜੰਗ ਵੇ, ਸ਼ੁਰੂ ਘਰ ਤੋਂ ਕਰੀਏ। ਤੇ ਜੇ ਕਿਸੇ ਵੀਰ ਭੈਣ ਨੂੰ ਮੇਰਾ ਕੋਈ ਲਫ਼ਜ਼ ਚੁੱਭਿਆ ਹੋਵੇ, ਲੱਗਿਆ ਹੋਵੇ ਤਾਂ ਚੰਗਾ, ਜੇ ਚੁੱਭ ਗਿਆ ਤਾਂ ਜ਼ਰੂਰ ਕੁਛ ਕਰੋਗੇ। ਧੰਨਵਾਦ।